ਮੌਕੇ ਤੇ ਪਹੁੰਚੇ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਨੇ ਅੱਗ ਨਾਲ ਪ੍ਰਭਾਵਿਤ ਝੁੱਗੀਆਂ ਵਾਲੇ ਇਸ ਇਲਾਕੇ ਦਾ ਦੌਰਾ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਉਹ ਪ੍ਰਸ਼ਾਸਨ ਅਤੇ ਸਰਕਾਰ ਤੱਕ ਇਸ ਘਟਨਾ ਬਾਰੇ ਜ਼ਿਕਰ ਕਰਨਗੇ ਅਤੇ ਜਿਨ੍ਹਾਂ ਵੀ ਪਰਿਵਾਰਾਂ ਦਾ ਆਰਥਿਕ ਨੁਕਸਾਨ ਹੋਇਆ ਹੈ, ਉਹਨਾਂ ਦੀ ਹਰ ਸੰਭਵ ਮਦਦ ਦੇ ਯਤਨ ਕਰਨਗੇ। ਇਸ ਮੌਕੇ ਸਾਰੇ ਪਾਸੇ ਲੋਕਾਂ ਦੀਆਂ ਚੀਕਾਂ ਅਤੇ ਤੜਫਦੇ ਹੋਏ ਪਸ਼ੂ ਦਿਖਾਈ ਦੇ ਰਹੇ ਸਨ। ਮੌਕੇ ਤੇ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਬੁਝਾਉਣੀ ਸ਼ੁਰੂ ਕੀਤੀ ਅਤੇ ਬੜੀ ਜੱਦੋ-ਜਹਿਦ ਤੋਂ ਬਾਅਦ ਚਾਰ ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਆਸ-ਪਾਸ ਦੀਆਂ ਕੁਝ ਨਿੱਜੀ ਮਿਲਾਂ ਦੀਆਂ ਅੱਗ ਬੁਝਾਊ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਅੱਜ ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾਂ ਨਜ਼ਦੀਕ ਪ੍ਰਵਾਸੀਆਂ ਦੀਆਂ ਝੁੱਗੀਆਂ ਨੂੰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਅੱਗ ਇੰਨੀ ਭਿਆਨਕ ਸੀ ਕਿ ਪ੍ਰਵਾਸੀਆਂ ਦੀਆਂ ਝੁੱਗੀਆਂ ਵਿੱਚ ਬੇਸ਼ੱਕ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਕਈ ਦੁਧਾਰੂ ਪਸ਼ੂ ਅੱਗ ਵਿੱਚ ਝੁਲਸ ਗਏ।
रविंदर सिंह।
रविंद्र सिंह, क्या कैसे आग लगी?
वो मनोज का घर बगल से है ना, कचरा में लगावे चाहे जान के लगावे, हर साल उसी लगत से लगता है। इतना हम लोग का नुकसान हुआ, माल पशु सब घर इतना सब जल गया। अरे बाप रे।
आपका मैंने देखा हुआ बाइक, वो आपका है? उसको आग लगी है?
हाँ जी, हाँ जी।
बहुत नुकसान हुआ।
गाय भी जल गया, घर भी, बाइक भी जल गया।
और कोई नुकसान नहीं होया किसी का? कोई जान माल का नुकसान तो नहीं होया?
चार पाँच गो गाय गाय आधा आधा जल गया है, देख लीजिए उधर।
ਇਹ ਜੀ ਪੁਰ ਹੀਰਾ ਪੁਲਿਸ ਚੌਂਕੇ ਨਾਲ ਝੁੱਗੀਆਂ ਨੇ। ਸਾਨੂੰ ਇਤਲਾਹ ਮਿਲੀ ਹੈ ਕਿ ਝੁੱਗੀਆਂ ਨੂੰ ਅੱਗ ਲੱਗੀ ਆ, ਤੇ ਸਾਡੀ ਫਾਇਰ ਟੀਮ ਜਿਹੜੀ ਹੈ ਇਮੀਡੀਏਟਲੀ ਦੋ ਗੱਡੀ ਲੈ ਕੇ ਉੱਥੋਂ ਰਵਾਨਾ ਹੋਇਆ ਤੇ ਅੱਗ ਦੇਖਿਆ ਬਹੁਤ ਜ਼ਿਆਦਾ ਸੀਗੀ। ਉਸ ਤੋਂ ਬਾਅਦ ਦੋ ਗੱਡੀ ਪਿੱਛੇ ਹੋਰ ਲੈ ਕੇ ਆਏ ਤੇ ਅੱਗ ਨੂੰ ਆਉਂਦਿਆਂ ਹੀ ਕਿ ਇਮੀਡੀਏਟਲੀ ਐਕਸ਼ਨ ਕਰਕੇ ਉਹਨੂੰ ਕੰਟਰੋਲ ਕਰ ਲਿਆ ਗਿਆ। ਚਾਰ ਜਿਹੜੀਆਂ ਲੱਗੀਆਂ, ਇੱਕ ਮਹਾਵੀਰ ਲੱਗੀ। ਜਸਟ ਹੁਣ ਤੋਂ ਪੰਦਰਾਂ ਮਿੰਟ ਪਹਿਲਾਂ ਗੱਲ ਆ ਜੀ। ਇਹ ਆਪਣੇ ਚੋਅ ਦੇ ਨਾਲ ਨਾਲ ਇੱਕ ਘਰ ਹੈ, ਝੌਂਪੜੀਆਂ ਬਣੀਆਂ ਨੇ ਤੇ ਉਹਦੇ ਨਾਲ ਕੋਈ ਦੋ ਚਾਰ ਝੌਂਪੜੀਆਂ ਨੇ ਜਿਹਨਾਂ ਵਿੱਚ ਲੱਗੀ ਸੀ। ਡੰਗਰਾਂ ਦਾ ਕੋਈ ਤੂੜੀ ਰੱਖੀ ਸੀ ਵਿੱਚ ਉਹਨਾਂ ਨੇ, ਉਹਦੇ ਚੋਂ ਜਿਹੜੀ ਅੱਗ ਲੱਗੀ ਹੈ। ਹਾਂ, ਅ, ਨਾਲ ਉਹ ਝੌਂਪੜੀ ਦੇ ਵਿੱਚ ਜ- ਰਹਿ ਰਹੇ ਲੋਕ ਰਹਿ ਰਹੇ, ਰਿਹਾਇਸ਼ੀ ਉਹਨਾਂ ਹੈਗੇ ਆ, ਨਾਲ ਮੱਝਾਂ ਵੀ ਰੱਖੀਆਂ ਉਹਨਾਂ ਨੇ। ਤਿੰਨ ਕਿ ਚਾਰ ਜਿਹੜੇ ਅ, ਪਸ਼ੂ ਆ ਉਹ ਝੁਲਸ ਗਏ ਵਿੱਚ ਉਹਦੇ।
ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ, ਬਾਕੀ ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ ਜੀ, ਅੱਗ ਲੱਗਣ ਦਾ ਕਾਰਨ ਕੀ ਸੀ, ਪਤਾ ਕੀਤਾ ਤੁਸੀਂ?
ਹਾਲੇ ਨਹੀਂ ਲੱਗਾ, ਮੌਕੇ ਤੇ ਨਹੀਂ ਪਤਾ ਲੱਗਾ, ਬਾਅਦ 'ਚ ਇਹ ਦੇਖਣ ਜੀ ਹੋਇਆ। ਨਹੀਂ ਸਰ, ਇਹ ਤਾਂ ਅਸੀਂ ਪੂਰੇ ਪੰਜਾਬ ਵਿੱਚ ਹੀ ਲੋਕਾਂ ਨੂੰ ਪਿਛਲੇ ਫਾਇਰ ਵੀਕ ਮਨਾਇਆ ਗਿਆ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ। ਉਹਦੇ ਵਿੱਚ ਸਾਰਾ ਸਾਡਾ ਇਸੇ 'ਤੇ ਜ਼ੋਰ ਰਿਹਾ ਕਿ ਅੱਗ ਦੇ ਘਟਨਾਵਾਂ ਤੋਂ ਕਿਵੇਂ ਬਚਣਾ ਹੈ, ਕਿਵੇਂ ਆਪਣੇ ਆਪ ਸੇਫ ਰੱਖਣਾ ਹੈ। ਇਹ ਜੋ ਇੱਥੇ ਅੱਜ ਵਾਪਰਿਆ ਹੈ, ਇਹਦੇ ਰਿਗਾਰਡਿੰਗ ਹੀ ਸਾਰਾ ਕੁਛ ਬ- ਦੱਸਿਆ ਗਿਆ ਕਿ ਅੱਗ ਤੋਂ ਬਚਣਾ ਕਿਵੇਂ ਆ, ਪਰ ਫਿਰ ਵੀ ਕਿਤੇ ਨਾ ਕਿਤੇ ਗਲਤੀਆਂ ਹੋ ਜਾਂਦੀਆਂ ਨੇ।
ਰਾਮਨਗਰ ਮਹੱਲੇ ਦੇ ਵਿੱਚ ਮੈਨੂੰ ਵੀ ਹੁਣੇ ਹੁਣੇ ਫੋਨ ਆਇਆ ਇੱਥੋਂ ਕਿ ਇੱਥੇ ਜਿਹੜੀਆਂ ਝੁੱਗੀਆਂ ਨੂੰ ਕਿਸੇ ਨੇ ਜਿੱਦਾਂ ਕੋਈ ਨਾ ਬੱਚੇ ਜਿੱਦਾਂ ਕਿਸੇ ਕਚਰੇ ਨੂੰ ਕੋਈ ਲਗਾ ਦਿੰਦੇ ਅੱਗ, ਉਹਦੇ ਵਿੱਚੋਂ ਪਤਾ ਨਹੀਂ ਉਹ ਨਾ ਆਪਣਾ, ਅ, ਦੂਸਰਾ ਜਿਹੇ ਕੀ ਜਿਹੇ ਟੋਲਦੇ ਆ, ਉਹਦੇ ਕਰਕੇ ਜਿਹੜੀ ਅੱਗ ਜਿਹੜੀ ਵੱਧ ਗਈ, ਜਿਸ ਕਰਕੇ ਇਹਨਾਂ ਦੇ ਜਿਵੇਂ ਆਪਣੇ ਜਿਵੇਂ ਰਵਿੰਦਰ ਜੀ ਜਿਹੜੇ ਹੈਗੇ ਆ ਜੀ ਰਾਮਨਗਰ ਦੇ ਨਿਵਾਸੀ ਆ, ਇਹਨਾਂ ਦਾ ਇੱਥੇ ਛੱਪਰ ਆ, ਛੱਪਰ ਵਿੱਚ ਪਸ਼ੂ ਵੀ ਬੱਝੇ ਸੀਗੇ, ਗਾਵਾਂ ਮੱਝਾਂ, ਔਰ ਉਹ ਜ਼ਿਆਦਾ ਅੱਗ ਵਧਣ ਕਰਕੇ ਜਿਹੜਾ ਕਿ ਸਾਰਾ ਛੱਪਰ ਵੀ ਜਿਹੜਾ ਜਲ ਗਿਆ ਹੈਗਾ। ਔਰ ਇਹਨਾਂ ਦੀਆਂ ਜਿਹੜੀਆਂ ਗਾਵਾਂ ਨੂੰ ਵੀ ਜਾਣੀ ਕਿ ਜਿਹੜੀਆਂ ਤਿੰਨ ਚਾਰ ਗਾਵਾਂ ਉਹ ਵੀ ਜਿਹੜੀ ਅੱਗ ਦੀ ਜਿਹੜੀਆਂ ਲਪੇਟ ਵਿੱਚ ਆ ਗਈਆਂ। ਔਰ ਮੈਂ ਫੌਰਨ ਹੀ ਜਿਹੜੇ ਸਾਡੇ ਵੈਟਰਨਰੀ ਹਸਪੀਟਲ ਦੇ ਜਿਹੜੇ ਡਾਕਟਰ ਆ ਉਹਨਾਂ ਨੂੰ ਵੀ ਫੋਨ ਕੀਤਾ, ਉਹ ਵੀ ਆ ਗਏ ਨੇ, ਦੇਖ ਰਹੇ ਨੇ, ਪਰ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈਗਾ। ਔਰ ਆਪਾਂ ਦੀ ਕਿਤੇ ਨਾ ਕਿਤੇ ਔਰ ਮੁਹੱਲੇ ਵਾਲਿਆਂ ਨੂੰ ਵੀ ਮੈਂ ਇਹਨਾਂ ਨੂੰ ਕਈ ਵਾਰੀ ਆ ਕੇ ਬੇਨਤੀ ਕਰਦਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਜਰਾ ਸਮਝਾਓ, ਪਰ ਇਹੋ ਜਿਹੀ ਜਿਹੜੀ ਗਲਤੀ ਦੇ ਨਾਲ ਜਿਹੜਾ ਆ ਕਾਫੀ ਜਿਹੜਾ ਆ ਜਿਹੜਾ ਗਰੀਬ ਦਾ ਇੱਕ ਚੰਗੇ ਗਰੀਬ ਦਾ ਕਾਫੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਔਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈਗਾ। ਔਰ ਪ੍ਰਸ਼ਾਸਨ ਤੋਂ ਵੀ ਆਪਾਂ ਮੰਗ ਕਰਾਂਗੇ ਕਿ ਇਹਦੀ ਗਰੀਬ ਦੀ ਕੋਈ ਨਾ ਕੋਈ ਜਿਹੜੀ ਹੈਲਪ ਕੀਤੀ ਜਾਵੇ, ਜਿਹੜਾ ਕਿ ਇਹਦਾ ਇਹਦਾ ਜਿਵੇਂ ਛੱਪਰ ਵੀ ਚੰਗੇ ਜਲ ਗਿਆ, ਪਸ਼ੂ ਵੀ ਇਹਦੇ ਜਿਹੜੇ ਜਲੇ ਹੈਗੇ ਆ, ਔਰ ਤਿੰਨ ਚਾਰ ਜਿਹੜੇ ਪਸ਼ੂ ਬਹੁਤ ਹੀ ਸੀਰੀਅਸ ਹੈਗੇ ਆ। ਔਰ ਇਹੋ ਜਿਹੀ ਜਿਹੜੀ ਅੱਜ ਜਿਹੜੀ ਘਟਨਾ ਹੋਈ ਆ, ਜਿਹਦਾ ਕਿ ਮੈਨੂੰ ਬੜਾ ਦੁੱਖ ਹੈਗਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਜਿਸ ਵੇਲੇ ਮੈਨੂੰ ਫੋਨ ਆਇਆ ਮੈਂ ਉਸ ਵੇਲੇ ਹੀ ਫੋਨ ਲਾਤਾ ਫਾਇਰ ਬ੍ਰਿਗੇਡ ਨੂੰ, ਔਰ ਉਸੇ ਵੇਲੇ ਹੀ ਆ ਗਈਆਂ ਗੱਡੀਆਂ, ਨਾਲੋਂ ਨਾਲ ਹੀ ਆ ਗਿਆ।